ਹਲਕਾ ਭੋਆ ਦੇ ਵਿੱਚ ਪੈਂਦੇ ਪਿੰਡ ਸਿਹੋੜਾ ਵਿੱਚ ਦਿਨ ਦਿਹਾੜੇ ਹੀ ਚੋਰਾਂ ਵੱਲੋਂ ਇੱਕ ਘਰ ਨੂੰ ਬਣਾਇਆ ਗਿਆ ਨਿਸ਼ਾਨਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਜੀਆਂ ਨੇ ਦੱਸਿਆ ਕਿ ਅਸੀਂ ਪਰਿਵਾਰ ਸਮੇਤ ਪਠਾਨਕੋਟ ਆਪਣੇ ਰਿਸ਼ਤੇਦਾਰ ਦੇ ਵਿਆਹ ਤੇ ਗਏ ਸੀ। ਜਦੋਂ ਅਸੀਂ ਘਰ ਪਹੁੰਚੇ ਤਾਂ ਅਸੀਂ ਦੇਖਿਆ ਕਿ ਘਰ ਦੇ ਦਰਵਾਜ਼ਿਆਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਜਦੋਂ ਅਸੀਂ ਅੰਦਰ ਜਾ ਕੇ ਦੇਖਿਆ ਤਾਂ ਸਾਰੇ ਹੀ ਦਰਵਾਜ਼ੇ ਖੁੱਲ੍ਹੇ ਹੋਏ ਸਨ ਅਤੇ ਸਾਰਾ ਸਮਾਨ ਤਹਿਸ ਨਹਿਸ ਹੋਇਆ ਪਿਆ ਸੀ ਅਤੇ ਅਲਮਾਰੀ ਵਿੱਚੋਂ 7-8 ਤੋਲੇ ਸੋਨਾ ਗਾਇਬ ਸੀ ਅਤੇ ਨਾਲ ਹੀ 20 ਤੋਂ 25 ਹਜ਼ਾਰ ਨਕਦੀ ਵੀ ਗਾਇਬ ਸੀ। ਉੱਥੇ ਹੀ ਉਹਨਾਂ ਨੇ ਮੌਕੇ ਤੇ ਪੁਲਿਸ ਨੂੰ ਇਸ ਸਭ ਬਾਰੇ ਇਤਲਾਹ ਦੇ ਦਿੱਤੀ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਜਲਦ ਹੀ ਦੋਸ਼ੀਆਂ ਨੂੰ ਫੜ ਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਾਂ ਜੀ ਆਪਣਾ?
ਮੇਰਾ ਨਾਂ ਗੌਰਵ ਜੱਗੀ ਹੈ ਜੀ।
ਜੱਗੀ, ਕੀ ਗੱਲਬਾਤ ਹੋਈ ਜਿਹੜੀ ਚੋਰੀ ਦੀ ਵਾਰਦਾਤ ਹੋਈ, ਕੀ ਲੱਗਦਾ ਤੁਹਾਨੂੰ?
ਦੇਖੋ, ਚੋਰੀ 'ਚ ਗੱਲਬਾਤ ਇੱਦਾਂ ਕਿ ਆਪਾਂ ਦੁਪਹਿਰ ਨੂੰ ਫੰਕਸ਼ਨ ਸੀਗਾ ਕੋਈ ਅਤੇ ਸਾਰੇ ਜਣੇ ਚਾਚੇ ਹੋਣੀ ਗਏ ਹੈਗੇ ਆ ਸ਼ਾਦੀ 'ਚ ਅਤੇ 2 ਕੁ ਵਜੇ ਦਾ ਟਾਈਮ ਸੀ ਜਦੋਂ ਘਰੋਂ ਨਿਕਲੇ ਆ। ਅਤੇ ਮੈਨੂੰ ਲੱਗਦਾ ਕਿ ਜਿਵੇਂ ਪੂਰੀ ਕਿਸੇ ਨੇ ਰੈਕੀ ਕੀਤੀ ਹੋਏ ਕਿ ਕਿਸ ਟਾਈਮ 'ਤੇ ਜਾ ਰਹੇ ਨੇ, ਕਿਸ ਟਾਈਮ 'ਤੇ ਇਹਨਾਂ ਨੇ ਆਉਣਾ, ਜਿਹਨੂੰ ਮਤਲਬ ਕਿਸੇ ਨੇ ਪੂਰਾ ਧਿਆਨ ਰੱਖਿਆ ਹੋਇਆ ਸੀ। ਦੋ ਤਿੰਨ ਬੰਦੇ ਹੋ ਸਕਦੇ ਆ ਜਿਹੜੇ ਮਤਲਬ ਕਿ ਸਾਈਡ 'ਤੇ ਵੀ ਖੜ੍ਹੇ ਹੋ ਸਕਦੇ ਆ, ਜਿਨ੍ਹਾਂ ਨੇ ਫੋਨਾਂ 'ਤੇ ਲਿੰਕ ਕੀਤੇ ਹੋਣਗੇ ਕਿ ਬੰਦਾ ਕਿਸ ਲਈ ਘਰੋਂ ਨਿਕਲਿਆ, ਕਿਸ ਲਈ ਆਏਗਾ। ਅਤੇ ਪ੍ਰੋਪਰ ਉਹਨਾਂ ਨੇ ਪਲੈਨਿੰਗ ਨਾਲ ਇਹ ਕੰਮ ਕੀਤਾ ਗਿਆ। ਪਿੱਛੋਂ ਪੌੜੀਆਂ ਬਣਾ ਕੇ ਜਿਹੜੇ ਅੰਦਰ ਟੱਪੇ ਹੈਗੇ ਆ, ਦੀਵਾਰ ਮਤਲਬ ਟੱਪ ਕੇ ਆਏ ਆ। ਫਿਰ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਦਰਵਾਜ਼ਾ ਤੋੜਿਆ, ਹੱਥੀਂ ਤੋੜੀ ਹੈ ਨਲਕੇ ਦੀ। ਫਿਰ ਉਸ ਹਿਸਾਬ ਨਾਲ ਅਤੇ ਪ੍ਰੋਪਰ ਪਲੈਨਿੰਗ ਨਾਲ ਹੀ ਇਹ ਕੰਮ ਚੱਲਿਆ ਹੈਗਾ। ਅਤੇ ਅੰਦਰ ਤੁਸੀਂ ਦੇਖਿਆ ਹੀ ਹੈ ਹਾਲਾਤ ਕੀ ਬਣੇ ਹੋਏ ਆ, ਜਿੰਨਾ ਸੋਨਾ ਸੀਗਾ, ਕੈਸ਼ ਸੀਗਾ, ਸਭ ਕੁਝ ਲੈ ਗਏ ਆ।
ਕੀ ਲੱਗਦਾ ਵੈਸੇ ਕੋਈ ਭੇਤੀ ਬੰਦਾ ਹੋ ਸਕਦਾ?
ਬਿਲਕੁਲ 100% ਭੇਤੀ ਬੰਦਾ ਹੀ ਹੈ ਜੀ। ਮਤਲਬ ਇੱਕ ਦੋ ਬੰਦਾ ਅਗਰ ਬਾਹਰ ਦਾ ਵੀ ਹੋਏਗਾ ਤਾਂ ਇੱਕ ਦੋ ਬੰਦਾ ਤਾਂ ਨੇੜੇ ਤੇੜੇ ਦਾ ਕੋਈ ਭੇਤੀ ਹੋਏਗਾ ਹੀ, ਜਿਹਨੇ ਸਾਰੀਆਂ ਗੱਲਾਂ ਸੁਣੀਆਂ ਹੈਗੀਆਂ ਕਿ ਕਦੋਂ ਜਾਣਾ ਹੈ, ਕਦੋਂ ਆਉਣਾ ਹੈ, ਇੰਨਾ ਕੁ ਟਾਈਮ ਹੈਗਾ ਸਾਡੇ ਕੋਲ ਕਿ ਜਿਹਦੇ 'ਚ ਆਪਾਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਏ।
ਪੁਲਿਸ ਵਗੈਰਾ ਨੂੰ ਕੰਪਲੇਨ ਵਗੈਰਾ ਕੀਤੀ?
ਪੁਲਿਸ ਵਗੈਰਾ ਨੂੰ ਕੰਪਲੇਨ ਕਰਤੀ ਹੈ ਜੀ। ਪੁਲਿਸ ਇੱਕ ਵਾਰੀ ਤਾਂ ਗੇੜਾ ਕੱਢ ਗਈ ਹੈ ਸ਼ਾਮ ਦਾ। ਹੁਣ ਦੇਖੋ, ਅਜੇ ਤੱਕ ਤਾਂ ਆਏ ਨਹੀਂ। ਕਹਿੰਦੇ ਸੀਗੇ ਸਵੇਰੇ ਆ ਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ, ਪਰ ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਜਲਦ ਤੋਂ ਜਲਦ ਫੜਿਆ ਜਾਏ ਅਤੇ ਸਾਡਾ ਮਤਲਬ ਜੋ ਵੀ ਸਮਾਨ ਗੁਆਚਿਆ ਜਾਂ ਗਿਆ ਉਹ ਸਾਨੂੰ ਵਾਪਸ ਦਿਵਾਇਆ ਜਾਏ। ਹੋਰ ਕੀ ਹੈ ਜੀ, ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਏ ਜੀ। ਇਸ ਤਰ੍ਹਾਂ ਨਾਲ ਤਾਂ ਫਿਰ ਹਾਲਾਤ ਦੇਖੋ, ਸਾਹਮਣੇ ਦੁਕਾਨਾਂ ਹੈਗੀਆਂ ਸਾਡੀਆਂ, ਸਾਹਮਣੇ ਘਰ ਹੈਗੇ ਆ ਅਤੇ ਸਾਹਮਣੇ ਹੀ ਚੋਰੀਆਂ ਹੋ ਜਾਣ ਤਾਂ ਫਿਰ ਐਵੇਂ ਦਿਨ ਦਿਹਾੜੇ ਚੋਰੀਆਂ ਜਿਹੜੀਆਂ, ਇਹ ਤਾਂ ਬਹੁਤ ਮਾੜੇ ਹਾਲਾਤ ਹੈਗੇ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ।
ਕਿਹੜਾ ਪਿੰਡ ਹੈਗਾ?
ਮੇਰੇ ਪਿੰਡ ਸਿਉੜਾ।
ਕੀ ਗੱਲਬਾਤ ਹੋਈ ਹੈ?
ਕੁਛ ਨਹੀਂ, ਮੈਂ ਆਪਣੇ ਸਾਡੇ ਫੰਕਸ਼ਨ ਸੀ ਇੱਕ ਮੈਰਿਜ ਪਠਾਨਕੋਟ ਦੇ ਲਾਗੇ ਦਰਸ਼ੋਪੁਰ ਤੋਂ, ਅਤੇ ਮੈਂ ਉੱਥੇ ਅਸੀਂ ਪੂਰਾ ਫੈਮਿਲੀ ਗਏ ਦੇ ਸੀ, ਆਪਣੇ ਮੈਰਿਜ 'ਤੇ ਗਏ ਦੇ ਸੀ ਅਤੇ ਤਕਰੀਬਨ ਅਸੀਂ 1:30 ਤੋਂ 2 ਵਜੇ ਘਰੋਂ ਨਿਕਲੇ ਅਸੀਂ ਅਤੇ।
ਜਦੋਂ ਅਸੀਂ 5 ਵਜੇ ਦੇ ਕਰੀਬ ਵਾਪਸ ਆਏ ਹਾਂ ਘਰੋਂ, ਉੱਥੋਂ ਗੱਡੀ ਆ ਕੇ ਪਾਰਕ ਕੀਤੀ ਆਪਣੇ ਵਿਹੜੇ ਦੇ ਵਿੱਚ, ਗੇਟ ਖੋਲ੍ਹਿਆ, ਆ ਕੇ ਅੰਦਰ ਆ ਗਿਆ। ਸਾਡੇ ਮਨ 'ਚ ਕੋਈ ਵਿਚਾਰ ਨਹੀਂ ਕੋਈ ਸਾਡੇ ਘਰ ਇੱਦਾਂ ਦਾ ਕੰਮ ਹੋ ਗਿਆ ਦਾ। ਅਤੇ ਜਦੋਂ ਫਿਰ ਉੱਥੇ ਮੈਂ ਬੇਟੀ ਨੂੰ ਅੰਦਰੋਂ ਗੱਡੀ 'ਚੋਂ ਘਰਦਿਆਂ ਕੱਢਿਆ ਅਤੇ ਮੈਨੂੰ ਕਹਿੰਦੇ ਤੁਸੀਂ ਤਾਲਾ ਖੋਲ੍ਹੋ। ਮੈਂ ਤਾਲਾ ਖੋਲ੍ਹਣ ਲੱਗਾ ਅਤੇ ਤਾਲਾ ਮਤਲਬ ਥੋੜ੍ਹਾ ਅੜ ਕੇ ਖੁੱਲ੍ਹਣ ਡਿਆ, ਖੁੱਲ੍ਹਿਆ ਨਹੀਂ ਤਾਲਾ ਮੇਰੇ ਕੋਲੋਂ। ਮੈਂ ਪਿੱਛੇ ਸਾਡੇ ਰਸਤਾ ਇੱਧਰੋਂ ਜਾਂਦਾ ਪਿੱਛੋਂ ਨੂੰ, ਅਤੇ ਮੈਂ ਜਾ ਕੇ ਬਾਥਰੂਮ ਚਲਾ ਗਿਆ। ਮੈਂ ਵਾਸ਼ਰੂਮ ਲੱਗੇ ਦਾ ਵਾਸ਼ਰੂਮ ਜਾਣਾ। ਮੈਂ ਵਾਸ਼ਰੂਮ ਗਿਆ ਅਤੇ ਅੱਗੇ ਨਲਕੇ ਦੀ ਹੱਥੀ ਉੱਥੋਂ ਨਾਲ ਕੋ ਤੋੜ ਕੇ ਲੈ ਗਿਆ ਦਾ ਕੋਈ। ਅਤੇ ਮੇਰਾ ਮਨ 'ਚ ਥੋੜ੍ਹਾ ਡਰ ਪੈਦਾ ਹੋਇਆ ਅਤੇ ਮੈਂ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਅੱਗੇ ਉਹ ਦਰਵਾਜ਼ਾ ਵੀ ਖੁੱਲ੍ਹਾ ਪਿਆ, ਘਰ ਦਾ ਦਰਵਾਜ਼ਾ ਵੀ ਜਿਹੜਾ ਪਿਛਲਾ ਕਮਰੇ ਵਾਲਾ ਉਹ ਵੀ ਖੁੱਲ੍ਹਾ ਪਿਆ। ਅਤੇ ਜਦੋਂ ਦਰਵਾਜ਼ਾ ਮੈਂ ਖੁੱਲ੍ਹਾ ਦੇਖਿਆ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਾ ਵੀ ਮੈਂ ਕਿਹਾ ਵੀ ਇਹ ਕੀ ਹੋ ਗਿਆ। ਅਤੇ ਜਦੋਂ ਮੈਂ ਦਰਵਾਜ਼ਾ ਜਦੋਂ ਮੈਂ ਅੰਦਰ ਵੜ ਕੇ ਦੇਖਿਆ ਤਾਂ ਅੱਗੇ ਸਾਹਮਣੇ ਦੂਆ ਵੀ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਜਿਹੜਾ ਉਹ ਵੀ ਖੁੱਲ੍ਹਾ ਹੀ ਪਿਆ ਦਾ। ਖੁੱਲ੍ਹਾ ਪੈਣ ਕਰਕੇ ਉਹਨਾਂ ਨੇ ਬਸ ਉਹਨਾਂ ਸਿੱਧੇ ਮੈਂ ਅੱਗੇ ਜਿੱਦਾਂ ਜਿਸ ਚੀਜ਼ ਨਾਲ ਉਹਨੂੰ ਤੋੜੇ ਦਾ ਅੰਦਰ ਵੜੇ ਦੇ ਉਹ ਇੱਕ ਨਲਕੇ ਦੀ ਹੱਥੀ ਅਤੇ ਕੁਛ ਦੋ ਛੋਟੇ ਛੋਟੇ ਇੱਥੇ ਕੋਈ ਲੈ ਦੇ ਸੀ ਉਹਨਾਂ ਨੇ ਪਿੰਨਾਂ ਪੁੰਨਾਂ ਲੈ ਕੇ, ਕੋਈ ਹਥਿਆਰ ਪੇਚਕਸ ਵਗੈਰਾ ਲੈ ਕੇ ਉਹਨਾਂ ਨੂੰ ਤੋੜੇ ਦਾ ਉਹਦੇ ਨਾਲ। ਅਤੇ ਫਿਰ ਮੈਂ ਸਟੋਰ 'ਚ ਜਾ ਕੇ ਦੇਖਿਆ ਅਤੇ ਉੱਥੇ ਉਹਨਾਂ ਨੇ ਸਮਾਨ ਕੱਢ ਕੇ ਅਤੇ ਉੱਥੇ ਉਹਨਾਂ ਨੇ ਬਾਹਰ ਬੈੱਡ 'ਤੇ ਲਿਆ ਕੇ ਉਹਨਾਂ ਨੇ ਮੰਜੇ ਦੇ ਵਿੱਚ ਰੱਖ ਕੇ ਉੱਥੇ ਉਹਨਾਂ ਨੇ ਫਰੋਲ ਫਰਾਲ ਕੇ ਅਤੇ ਫਿਰ ਆਪਣਾ ਕੰਮ ਕਰਕੇ ਉਹ ਨਿਕਲ ਗਏ ਸੀ ਉਹ।
ਕਿੱਦਾਂ ਦਾ ਨੁਕਸਾਨ ਕਿਵੇਂ ਦਾ ਕਿੰਨਾ ਕੁ ਦਾ ਹੋ ਗਿਆ?
ਨੁਕਸਾਨ ਤਕਰੀਬਨ 7-8 ਤੋਲੇ ਦੇ ਕਰੀਬ ਮੇਰੇ ਖਿਆਲ 'ਚ ਜੁਐਲਰੀ ਹੋਣੀ ਹੈ ਅਤੇ ਕੋਈ 20-25 ਹਜ਼ਾਰ ਰੁਪਈਆ ਮਤਲਬ ਕਿ ਹੋਣਾ ਦੂਜਾ ਕੈਸ਼ ਹੋਣਾ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ?
ਇਹ ਤਕਰੀਬਨ ਘਟਨਾ ਲਗਭਗ ਮੇਰੇ ਖਿਆਲ 'ਚ 2 ਵਜੇ ਦੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਦੀ ਘਟਨਾ ਹੈ ਮੇਰੇ ਖਿਆਲ 'ਚ।
ਪੁਲਿਸ ਨੂੰ ਇਸ ਸੰਬੰਧੀ ਕੰਪਲੇਨ ਵਗੈਰਾ ਕੀਤੀ?
ਹਾਂ, ਪੁਲਿਸ ਮੈਂ ਰਾਤੀ ਕੰਪਲੇਂਟ ਪੁਲਿਸ ਨੂੰ ਘਰ ਆਏ ਆ ਅਤੇ ਉਹ ਰਾਤੀ ਆ ਕੇ ਚੈੱਕ ਕਰ ਗਏ ਸੀ ਅਤੇ ਸਵੇਰੇ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ, ਸ਼ਾਇਦ ਥੋੜ੍ਹੀ ਦੇਰ ਤੱਕ ਉਹ ਆ ਜਾਣ।
ਕੀ ਲੱਗਦਾ ਵੈਸੇ ਤੁਹਾਨੂੰ ਕੋਈ ਜਾਣ ਪਛਾਣ ਵਾਲਾ ਹੋ ਸਕਦਾ ਜਾਂ ਕਿਸ ਤਰ੍ਹਾਂ?
ਸ਼ੱਕ ਤਾਂ ਮੇਰਾ ਕਿਸੇ 'ਤੇ ਵੀ ਨਹੀਂ ਹੈ, ਬਿਲਕੁਲ ਮੇਰੇ ਮਨ 'ਚ ਹੈ ਹੀ ਨਹੀਂ ਇੱਦਾਂ ਦਾ ਕਿ ਮਤਲਬ ਕੋਈ ਮੇਰੇ ਘਰ ਇੱਦਾਂ ਕੁਛ ਕੋਈ ਬੰਦਾ ਫਲਾਣਾ ਇੱਦਾਂ ਕਰ ਸਕਦਾ। ਪਰ ਫਿਰ ਵੀ ਜਦੋਂ ਵੀ ਜੋ ਵੀ ਹੁਣ ਇਨਵੈਸਟੀਗੇਸ਼ਨ ਹੁੰਦੀ ਪੁਲਿਸ ਤੋਂ ਕੋਲੋਂ, ਮਤਲਬ ਮੈਂ ਉਹਦੇ ਕੋਲੋਂ ਕਹਿ ਕੇ ਕਰਵਾਉਣੀ ਹੈ ਕਿ ਮੈਨੂੰ ਮਤਲਬ ਮੈਨੂੰ ਇਨਸਾਫ ਚਾਹੀਦਾ ਜਾਂ ਮਤਲਬ ਦੁਬਾਰਾ ਇਹੀ ਘਟਨਾ ਕਿਸੇ ਦੇ ਘਰ ਨਾ ਹੋਵੇ। ਅਤੇ ਅਗਰ ਹੁੰਦੀ ਹੈ ਤਾਂ ਫਿਰ ਮਤਲਬ ਵੀ ਲੋਕਾਂ ਵਾਸਤੇ ਡਰ ਹੈ, ਕਿਉਂਕਿ ਦਿਨੇ ਦੀ ਘਟਨਾ ਜਿਹੜੀ ਆ, ਰਾਤ ਦੇ ਜੇ ਸੁਣੀਆਂ ਸੀ, ਦਿਨ ਦੀਆਂ ਘਟਨਾ ਬਹੁਤ ਘੱਟ ਹੁੰਦੀਆਂ ਜਾਂ ਨਹੀਂ ਹੁੰਦੀਆਂ। ਅਤੇ ਜੇ ਹੋਈ ਹੈ ਤਾਂ ਬੜੀ ਮਤਲਬ ਲੋਕਾਂ ਦੇ ਮਨ 'ਚ ਡਰ ਪੈਦਾ, ਖੌਫ ਹੈ ਇਸ ਲੋਕਾਂ ਦੇ ਮਨ 'ਚ। ਕਈ ਦਿਨ ਤੱਕ ਲੋਕ ਆਪਣੇ ਘਰਾਂ 'ਚ ਸੌਣਾ ਵੀ ਲੋਕਾਂ ਵਾਸਤੇ ਔਖਾ ਹੋ ਜਾਏਗਾ, ਜਿਹੜੀ ਘਟਨਾ ਮਤਲਬ ਮੇਰੇ ਨਾਲ ਹੋਈ ਹੈ।
ਰਵੀ ਕੁਮਾਰ।
ਰਵੀ, ਜਿਹੜੀ ਚੋਰੀ ਹੋਈ ਹੈ ਤੁਹਾਡੇ ਇੱਥੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ ਜੀ, ਇਹ ਹੋਈ ਤਾਂ ਗਲਤ ਚੀਜ਼ ਹੈ, ਜਿਹਨੇ ਵੀ ਕੀਤਾ ਬਹੁਤ ਗਲਤ ਕੀਤਾ ਹੈਗਾ ਆ, ਕਿਉਂਕਿ ਇਹ ਕਿਸੇ ਨਾਲ ਵੀ ਹੋ ਸਕਦਾ। ਅਤੇ ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਅੱਗੇ ਦੁਬਾਰਾ ਇਹ ਚੀਜ਼ ਨਾ ਹੋਵੇ ਅਤੇ ਇਹਦੀ ਜਾਂਚ ਵੀ ਪੂਰੀ ਹੋਣੀ ਚਾਹੀਦੀ ਹੈ, ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਹਾਂ ਵੀ ਜਿਹੜਾ ਵੀ ਚੋਰ ਹੈਗਾ ਉਹ ਸਾਹਮਣੇ ਆਵੇ ਅਤੇ ਦੁਬਾਰਾ ਅੱਗੇ ਤੋਂ ਬਾਅਦ ਕਿਸੇ ਨਾਲ ਨਹੀਂ ਹੋਵੇ।
ਇਸ 'ਚ ਦੇ ਕਿਉਂਕਿ ਭਾਜੀ ਹੁਣੀ ਸਾਡੇ ਲਾਗੇ ਹੀ ਸਾਡੇ ਦੁਕਾਨਦਾਰ ਆ, ਗੁਆਂਢੀ ਆ ਸਾਡੇ। ਇਹ ਕੱਲ੍ਹ ਗਏ ਆ ਕੋਈ 1:30-2 ਵਜੇ ਨਾਲ ਸ਼ਾਦੀ 'ਤੇ ਗਏ ਆ ਅਤੇ 5 ਕੁ ਵਜੇ ਨਾਲ ਆਏ ਆ ਅਤੇ ਉਸ ਤੋਂ ਬਾਅਦ ਹੀ ਜੋ ਵੀ ਹੋਇਆ ਉਸ ਤੋਂ ਬਾਅਦ ਹੋਇਆ, ਵਿੱਚ ਹੀ ਟਾਈਮ ਹੋਇਆ ਜੋ ਵੀ ਹੋਇਆ।
ਹਾਲਾਤ ਕੀ ਲੱਗਦੇ ਤੁਹਾਨੂੰ? ਦੇਖ ਕੇ ਕੀ ਲੱਗਦਾ, ਜਿਵੇਂ ਦਿਨੇ ਹੀ ਚੋਰ ਪੈ ਗਏ ਨੇ?
ਦੇਖੋ ਜੀ, ਇਹ ਤਾਂ ਨਿੰਦਣਯੋਗ ਗੱਲ ਹੈਗੀ ਹੈ ਕਾਂ ਵੀ ਇਹ ਦਿਨੇ ਚੋਰ, ਇਹ ਬਹੁਤ ਵੱਡਾ ਮਤਲਬ ਕਿ ਇੱਕ ਦਿਲ ਕੱਢਿਆ ਹੈਗਾ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈਗਾ ਆ। ਇਹ ਜਾਂ ਤਾਂ ਕੋਈ ਸਾਡੇ ਪਿੰਡ ਦਾ ਹੀ ਹੈਗਾ ਕੋਈ ਬੰਦਾ ਜਿਹੜਾ ਨਾਲ ਰਲਿਆ ਹੋਏਗਾ, ਜਾਂ ਕਿ ਮਤਲਬ ਕੁਛ ਬਾਹਰ ਦੇ ਵੀ ਨਾਲ ਲਿਆਂਦੇ ਹੋਣਗੇ ਕੋਈ ਦੋ ਚਾਰ ਬੰਦੇ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇਹ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਦੇਖੋ ਜੀ, ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਕਿ ਹਾਂ ਵੀ ਇਨਸਾਫ ਹੋਣਾ ਚਾਹੀਦਾ ਔਰ ਸਪਸ਼ਟ ਹੋਣਾ ਚਾਹੀਦਾ।
ਇਹ ਸੁਰਿੰਦਰ ਸਿੰਘ ਵੱਲੋਂ ਇੱਕ ਦਰਖਾਸਤ ਆਈ ਹੈ ਵੀ ਉਹ ਕਿਤੇ ਰਿਸ਼ਤੇਦਾਰਾਂ ਦੇ ਕਿਤੇ ਮੈਰਿਜ ਤੇ ਗਏ ਸੀ, ਜਦੋਂ ਘਰ ਨਹੀਂ ਹੈਗੇ, ਕੋਈ ਅਣਪਛਾਤੇ ਵਿਅਕਤੀ ਕੋਈ ਇਹਨਾਂ ਦੇ ਘਰ ਤੋਂ ਕੰਧ ਟੱਪ ਕੇ ਤੇ ਚੋਰੀ ਕਰਕੇ ਲੈ ਗਏ ਨੇ, ਘਰ ਦਾ ਸਾਰਾ ਸਮਾਨ ਲੈ ਗਏ ਨੇ ਚੋਰੀ ਕਰਕੇ। ਇਸ ਸੰਬੰਧ ਵਿੱਚ ਮੌਕੇ ਤੇ ਆਏ ਸੀ। ਮੌਕੇ ਤੇ ਜਿਹੜੇ ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਬਾਕੀ ਜਿਹੜੇ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਹੈ, ਇੱਥੋਂ ਲੋਕੇਸ਼ਨ ਡੈਂਪ ਚੁਕਾ ਤੀ। ਜੋ ਵੀ ਜਦੋਂ ਆ ਗਏ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।